ਸਾਨੂੰ ਕੋਈ ਚੱਕਰ ਨਹੀਂ। ਅਸੀਂ, ਬਾਪੂ ਮੇਰੀ ਗੱਲ ਸੁਣ ਲੈ, ਨਾ ਪਾਈਂ, ਸਾਨੂੰ ਕੀ ਚੱਕਰ ਹੈ? ਅਸੀਂ ਤਾਂ ਕੰਮ ਲੋਕਾਂ ਲਈ ਲੜ ਰਹੇ ਹਾਂ ਯਾਰ। ਅਸੀਂ ਤਾਂ ਨਸ਼ੇ ਖਿਲਾਫ ਅਸੀਂ ਲੜ ਰਹੇ ਹਾਂ, ਜੇਲ੍ਹਾਂ ਕੱਟ ਕੇ ਆਇਆ ਮੈਂ, ਊਈਂ ਥੋੜ੍ਹਾ ਕੋਈ ਤੁਰਿਆ ਫਿਰਦਾ ਮੈਂ। ਮੈਂ ਉਹਨਾਂ ਐਮਐਲਏ ਦੇ ਵਿੱਚੋਂ, ਲੀਡਰਾਂ ਵਿੱਚੋਂ ਨਹੀਂ ਕਿ ਵੀ ਕੰਨ ਝਾੜ ਕੇ ਵਗ ਜਾਂ ਮੈਂ। ਮੈਂ ਉਹਨਾਂ ਦੇ ਵਿੱਚੋਂ ਨਹੀਂ ਹੈਗਾ। ਮੇਰਾ ਜੇਲ੍ਹਾਂ ਦੇ ਵਿੱਚ ਮੇਰੇ ਤੇ ਪਰਚੇ ਪਏ ਹੋਏ ਨੇ, ਤਣ ਤੇ ਹਟਾਇਆ ਹੋਇਆ ਆਹ ਸਾਰਾ ਕੁਝ। ਬਰਫਾਂ ਦੇ ਪਾ ਕੇ ਕੁੱਟਿਆ ਹੋਇਆ ਮੈਨੂੰ।
ਪਾਵਰ ਦਵਾਵਾਂਗੇ।
ਤੂੰ ਜਿਨ੍ਹਾਂ ਨੂੰ ਹੁਣ ਤੁਸੀਂ ਝਾੜੂ ਲਾ ਲੈ, ਬਾਦਲ ਲਾ ਲੈ, ਕਾਂਗਰਸ ਲਾ ਲੈ। ਇੱਕ ਮਿੰਟ, ਇੱਕ ਮਿੰਟ ਬਾਪੂ, ਤੂੰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਮੇਰੀ, ਧਿਆਨ ਨਾਲ ਗੱਲ ਸੁਣ।
ਝਾੜੂ ਵਾਲੇ ਆਈਂ
ਝਾੜੂ ਮੈਨੂੰ ਚੋਣ ਲੜਾਉਂਦਾ ਸੀਗਾ, ਕਾਂਗਰਸ ਮੈਨੂੰ ਚੋਣ ਲੜਾਉਂਦੀ ਸੀਗੀ, ਮੈਂ ਚੋਣ ਕਿਉਂ ਨਹੀਂ ਲੜਿਆ? ਮੈਂ ਇਸ ਕਰਕੇ ਮੈਨੂੰ ਪਤਾ ਕਿ ਲੋਕਾਂ ਦੇ ਜਿਹੜੇ ਮੁੱਦੇ ਨੇ, ਮੈਂ ਉਹਨਾਂ ਤੇ ਲੜਦਾ ਰਵਾਂ, ਇੱਕ ਆਵਾਜ਼ ਉਠਾਉਂਦਾ ਰਹਾਂ। ਜ਼ਰੂਰੀ ਨਹੀਂ ਕਿ ਮੈਂ ਵੋਟਾਂ ਦੇ ਵਿੱਚ ਜਾ ਕੇ ਲੜ ਲਾਂ। ਮੈਂ ਆਇਆ ਇੱਕ ਆਜ਼ਾਦ ਬੰਦੇ ਲਈ ਵੋਟਾਂ ਮੰਗਣ ਲਈ ਆਇਆ। ਪਾਉਣੀ ਆ ਪਾ ਦਿਓ, ਮੈਂ ਪਹਿਲਾਂ ਉੱਥੇ ਗੱਲ ਕਹੀ ਹੈ, ਮੈਂ ਨਹੀਂ ਗੱਲ ਕਹੀ ਪਾਉਣੀ ਆ ਪਾ ਦਿਓ, ਨਹੀਂ ਪਾਉਣੀ ਨਾ ਪਾਇਓ। ਮੈਂ ਨਹੀਂ ਇਹ ਗੱਲ ਕਹੀ। ਮੈਂ ਉੱਥੇ ਇਹ ਗੱਲ ਕਹੀ ਹੈ ਵੀ ਪਾਉਣੀਆਂ ਵੋਟਾਂ ਪਾ ਦਿਓ, ਨਹੀਂ ਪਾਉਣੀਆਂ ਨਾ ਪਾਇਓ। ਨਹੀਂ ਤੁਸੀਂ ਤਾਂ ਜਿਹੜੇ ਪਹਿਲਾਂ ਨੂੰ ਪਾ ਕੇ ਦੇਖ ਲਿਆ, ਜਿਹੜੇ ਕਾਰਤੂਸ ਚਲਾ ਕੇ ਦੇਖ ਲਿਆ, ਜਿਨ੍ਹਾਂ ਨੂੰ ਤੁਸੀਂ ਦੇਖ ਲਿਆ ਵਰਤ ਕੇ, ਉਹਨਾਂ ਨੂੰ ਦੁਬਾਰੇ ਦੁਬਾਰੇ ਕਿਉਂ ਵਰਤੀ ਜਾਂਦੇ ਉਹਨਾਂ ਨੂੰ? ਨਵਾਂ ਵਰਤ ਕੇ ਦੇਖ ਲਓ। ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲੈ, ਇੱਕ ਮਿੰਟ ਤੈਨੂੰ ਹੋਰ, ਨਹੀਂ, ਨਹੀਂ, ਖੜ, ਖੜ।
ਹੁਣ ਆਹ ਝਾੜੂ ਦੇਖਿਆ।
ਸੁਣ ਮੇਰੀ ਗੱਲ, ਸੁਣ ਮੇਰੀ ਗੱਲ, ਜੋ ਦੇਖ ਲਿਆ। ਹੁਣ ਮੈਂ ਤੈਨੂੰ ਗੱਲ ਦੱਸਦਾ, ਸੁਣ ਮੇਰੀ ਗੱਲ। ਸਿਆਸਤ ਬਦਲਦੀ ਕਦੋਂ ਹੈ? ਸਿਆਸਤ ਉਦੋਂ ਬਦਲਦੀ, ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਕਿਸੇ ਦੇ ਵੀ, ਮੈਂ ਕਹਿਣਾ ਮੈਨੂੰ ਕੋਈ ਸਵਾਲ ਮੂਹਰੋਂ ਪੁੱਛਣ ਵਾਲਾ ਹੋਵੇ, ਆਪਾਂ ਕਿਹੜਾ ਕਾਣੇ ਆ। ਸਿਆਸਤ ਉਦੋਂ ਬਦਲਦੀ ਹੁੰਦੀ ਹੈ ਜਦੋਂ ਤੁਸੀਂ ਬਾਰ-ਬਾਰ ਜਦੋਂ ਮੌਕੇ ਦੇਣੋਂ ਬੰਦ ਕਰ ਦੋ। ਵਿਦੇਸ਼ਾਂ ਦੇ ਵਿੱਚ ਕੀ ਆ? ਸੁਣ ਮੇਰੀ ਗੱਲ।
ਪਹਿਲਾਂ ਹੀ ਦਿੱਤਾ ਸੀ, ਉਹਨੇ ਕੀ ਕੀਤਾ ਐ ਕਹਿੰਦੇ ਆ।
ਮੇਰੀ ਗੱਲ ਸੁਣ। ਜਦੋਂ ਸਾਨੂੰ ਕੋਈ ਚੱਕਰ ਨਹੀਂ। ਅਸੀਂ, ਬਾਪੂ ਮੇਰੀ ਗੱਲ ਸੁਣ ਲੈ, ਨਾ ਪਾਈਂ, ਸਾਨੂੰ ਕੀ ਚੱਕਰ ਹੈ? ਅਸੀਂ ਤਾਂ ਕੰਮ ਲੋਕਾਂ ਲਈ ਲੜ ਰਹੇ ਹਾਂ ਯਾਰ। ਅਸੀਂ ਤਾਂ ਨਸ਼ੇ ਖਿਲਾਫ ਅਸੀਂ ਲੜ ਰਹੇ ਹਾਂ, ਜੇਲ੍ਹਾਂ ਕੱਟ ਕੇ ਆਇਆ ਮੈਂ, ਊਈਂ ਥੋੜ੍ਹਾ ਕੋਈ ਤੁਰਿਆ ਫਿਰਦਾ ਮੈਂ। ਮੈਂ ਉਹਨਾਂ ਐਮਐਲਏ ਦੇ ਵਿੱਚੋਂ, ਲੀਡਰਾਂ ਵਿੱਚੋਂ ਨਹੀਂ ਕਿ ਵੀ ਕੰਨ ਝਾੜ ਕੇ ਵਗ ਜਾਂ ਮੈਂ। ਮੈਂ ਉਹਨਾਂ ਦੇ ਵਿੱਚੋਂ ਨਹੀਂ ਹੈਗਾ। ਮੇਰਾ ਜੇਲ੍ਹਾਂ ਦੇ ਵਿੱਚ ਮੇਰੇ ਤੇ ਪਰਚੇ ਪਏ ਹੋਏ ਨੇ, ਤਣ ਤੇ ਹਟਾਇਆ ਹੋਇਆ ਆਹ ਸਾਰਾ ਕੁਝ। ਬਰਫਾਂ ਦੇ ਪਾ ਕੇ ਕੁੱਟਿਆ ਹੋਇਆ ਮੈਨੂੰ।
ਪਾਵਰ ਦਵਾਵਾਂਗੇ।
ਤੂੰ ਜਿਨ੍ਹਾਂ ਨੂੰ ਹੁਣ ਤੁਸੀਂ ਝਾੜੂ ਲਾ ਲੈ, ਬਾਦਲ ਲਾ ਲੈ, ਕਾਂਗਰਸ ਲਾ ਲੈ। ਇੱਕ ਮਿੰਟ, ਇੱਕ ਮਿੰਟ ਬਾਪੂ, ਤੂੰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਮੇਰੀ, ਧਿਆਨ ਨਾਲ ਗੱਲ ਸੁਣ।
ਝਾੜੂ ਵਾਲੇ ਆਈਂ
ਝਾੜੂ ਮੈਨੂੰ ਚੋਣ ਲੜਾਉਂਦਾ ਸੀਗਾ, ਕਾਂਗਰਸ ਮੈਨੂੰ ਚੋਣ ਲੜਾਉਂਦੀ ਸੀਗੀ, ਮੈਂ ਚੋਣ ਕਿਉਂ ਨਹੀਂ ਲੜਿਆ? ਮੈਂ ਇਸ ਕਰਕੇ ਮੈਨੂੰ ਪਤਾ ਕਿ ਲੋਕਾਂ ਦੇ ਜਿਹੜੇ ਮੁੱਦੇ ਨੇ, ਮੈਂ ਉਹਨਾਂ ਤੇ ਲੜਦਾ ਰਵਾਂ, ਇੱਕ ਆਵਾਜ਼ ਉਠਾਉਂਦਾ ਰਹਾਂ। ਜ਼ਰੂਰੀ ਨਹੀਂ ਕਿ ਮੈਂ ਵੋਟਾਂ ਦੇ ਵਿੱਚ ਜਾ ਕੇ ਲੜ ਲਾਂ। ਮੈਂ ਆਇਆ ਇੱਕ ਆਜ਼ਾਦ ਬੰਦੇ ਲਈ ਵੋਟਾਂ ਮੰਗਣ ਲਈ ਆਇਆ। ਪਾਉਣੀ ਆ ਪਾ ਦਿਓ, ਮੈਂ ਪਹਿਲਾਂ ਉੱਥੇ ਗੱਲ ਕਹੀ ਹੈ, ਮੈਂ ਨਹੀਂ ਗੱਲ ਕਹੀ ਪਾਉਣੀਆਂ ਪਾ ਦਿਓ, ਨਹੀਂ ਪਾਉਣੀਆਂ ਨਾ ਪਾਇਓ। ਮੈਂ ਨਹੀਂ ਇਹ ਗੱਲ ਕਹੀ। ਮੈਂ ਉੱਥੇ ਇਹ ਗੱਲ ਕਹੀ ਹੈ ਵੀ ਪਾਉਣੀਆਂ ਵੋਟਾਂ ਪਾ ਦਿਓ, ਨਹੀਂ ਪਾਉਣੀਆਂ ਨਾ ਪਾਇਓ। ਨਹੀਂ ਤੁਸੀਂ ਤਾਂ ਜਿਹੜੇ ਪਹਿਲਾਂ ਨੂੰ ਪਾ ਕੇ ਦੇਖ ਲਿਆ, ਜਿਹੜੇ ਕਾਰਤੂਸ ਚਲਾ ਕੇ ਦੇਖ ਲਏ, ਜਿਨ੍ਹਾਂ ਨੂੰ ਤੁਸੀਂ ਦੇਖ ਲਿਆ ਵਰਤ ਕੇ, ਉਹਨਾਂ ਨੂੰ ਦੁਬਾਰੇ ਦੁਬਾਰੇ ਕਿਉਂ ਵਰਤੀ ਜਾਂਦੇ ਉਹਨਾਂ ਨੂੰ? ਨਵਾਂ ਵਰਤ ਕੇ ਦੇਖ ਲਓ। ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲੈ, ਇੱਕ ਮਿੰਟ ਤੈਨੂੰ ਹੋਰ, ਨਹੀਂ, ਨਹੀਂ, ਖੜ, ਖੜ।
ਹੁਣ ਆਹ ਝਾੜੂ ਦੇਖਿਆ।
ਸੁਣ ਮੇਰੀ ਗੱਲ, ਸੁਣ ਮੇਰੀ ਗੱਲ, ਜੋ ਦੇਖ ਲਿਆ। ਹੁਣ ਮੈਂ ਤੈਨੂੰ ਗੱਲ ਦੱਸਦਾ, ਸੁਣ ਮੇਰੀ ਗੱਲ। ਸਿਆਸਤ ਬਦਲਦੀ ਕਦੋਂ ਹੈ? ਸਿਆਸਤ ਉਦੋਂ ਬਦਲਦੀ, ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਕਿਸੇ ਦੇ ਵੀ, ਮੈਂ ਕਹਿਣਾ ਮੈਨੂੰ ਕੋਈ ਸਵਾਲ ਮੂਹਰੋਂ ਪੁੱਛਣ ਵਾਲਾ ਹੋਵੇ, ਆਪਾਂ ਕਿਹੜਾ ਕਾਣੇ ਆ। ਸਿਆਸਤ ਉਦੋਂ ਬਦਲਦੀ ਹੁੰਦੀ ਹੈ ਜਦੋਂ ਤੁਸੀਂ ਬਾਰ-ਬਾਰ ਜਦੋਂ ਮੌਕੇ ਦੇਣੋਂ ਬੰਦ ਕਰ ਦੋ। ਵਿਦੇਸ਼ਾਂ ਦੇ ਵਿੱਚ ਕੀ ਆ? ਸੁਣ ਮੇਰੀ ਗੱਲ।
ਪਹਿਲਾਂ ਹੀ ਦਿੱਤਾ ਸੀ, ਉਹਨੇ ਕੀ ਕੀਤਾ ਐ ਕਹਿੰਦੇ ਆ।
ਮੇਰੀ ਗੱਲ ਸੁਣ। ਜਦੋਂ